ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਇੱਕ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ। ਜੀ ਹਾਂ, ਇੱਕ ਨੈਸ਼ਨਲ ਖਿਡਾਰਨ ਜਿਸਨੇ ਹੋਰ ਉਡਾਰੀਆਂ ਭਰਨੀਆਂ ਸੀ, ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਵਜ੍ਹਾ ਜਾਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਸ਼੍ਰੀ ਫਤਿਹਗੜ੍ਹ ਸਾਹਿਬ 'ਚ ਹਾਕੀ ਦੀ ਨੈਸ਼ਨਲ ਖਿਡਾਰਨ ਸੁਮਨਦੀਪ ਕੌਰ ਨੇ ਨਹਿਰ 'ਚ ਛਾਲ ਮਾਰ ਦਿੱਤੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਸੁਖਨਾਜ ਸਿੰਘ ਨੇ ਦੱਸਿਆ ਕਿ ਜਸਪਾਲ ਸਿੰਘ, ਜੋ ਇਸ ਲੜਕੀ ਦਾ ਪਿਤਾ, ਉਸਨੇ ਸ਼ਿਕਾਇਤ ਕੀਤੀ ਸੀ ਕਿ ਉਸਦੇ ਤਿੰਨ ਧੀਆਂ ਅਤੇ ਇੱਕ ਪੁੱਤਰ ਹੈ, ਦੋ ਕੁੜੀਆਂ ਅਤੇ ਇੱਕ ਪੁੱਤਰ ਵਿਆਹੁਤਾ ਨੇ। ਉਸਦੇ ਲੜਕੇ ਵਿਕਰਮਜੀਤ ਸਿੰਘ ਦਾ ਵਿਆਹ ਲਗਭਗ 5 ਮਹੀਨੇ ਪਹਿਲਾਂ ਹੀ ਹੋਇਆ ਸੀ ਅਤੇ ਉਸਦੀ ਲੜਕੀ ਦੀ ਪਤਨੀ, ਯਾਨੀ ਕਿ ਉਹਨਾਂ ਦੀ ਨੂੰਹ ਪਿੰਕੀ ਦਾ ਇਹ ਦੂਸਰਾ ਵਿਆਹ ਸੀ। ਯਾਨੀ ਕਿ ਲੜਕਾ ਜੋ ਸੀ ਉਹਨਾਂ ਦਾ, ਉਹਦਾ ਪਹਿਲਾ ਵਿਆਹ ਸੀ, ਪਰ ਜੋ ਉਹਨਾਂ ਦੀ ਨੂੰਹ ਆਈ ਸੀ, ਉਹ ਇਹ ਉਸਦਾ ਦੂਸਰਾ ਵਿਆਹ ਸੀ। ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਛੋਟੀ ਲੜਕੀ ਸੁਮਨਦੀਪ ਕੌਰ ਹਾਕੀ ਦੀ ਨੈਸ਼ਨਲ ਖਿਡਾਰੀ ਸੀ ਅਤੇ ਐਮਏ ਪੰਜਾਬੀ ਦੀ ਪੜ੍ਹਾਈ ਯੂਨੀਵਰਸਿਟੀ ਪਟਿਆਲਾ ਤੋਂ ਕਰ ਰਹੀ ਸੀ। ਸੁਮਨਦੀਪ ਕੌਰ ਹਮੇਸ਼ਾ ਸ਼ਿਕਾਇਤ ਕਰਦੀ ਸੀ ਕਿ ਉਸਦਾ ਭਰਾ ਬਿਕਰਮਜੀਤ ਸਿੰਘ ਅਤੇ ਉਸਦੀ ਭਰਜਾਈ ਪਿੰਕੀ ਉਸ ਨੂੰ ਹਮੇਸ਼ਾ ਤੰਗ ਪਰੇਸ਼ਾਨ ਕਰਦੇ ਰਹਿੰਦੇ ਨੇ ਅਤੇ ਗਾਲੀ ਗਲੋਚ ਕਰਦੇ ਨੇ। ਇਸ ਲਈ ਬਿਕਰਮਜੀਤ ਸਿੰਘ ਅਤੇ ਨੂੰਹ ਪਿੰਕੀ ਨੂੰ ਜੋ ਹੈ ਕਈ ਵਾਰ ਸਮਝਾਇਆ ਗਿਆ ਸੀ, ਪਰ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਏ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਉਸਦੇ ਪਿਤਾ ਨੇ ਸਮਝਾਇਆ ਸੀ ਕਿ ਸੁਮਨਦੀਪ ਕੌਰ ਨੂੰ ਤੰਗ ਨਾ ਕਰਿਆ ਕਰਨ, ਪਰ ਲੜਕੇ ਅਤੇ ਨੂੰਹ ਪਿੰਕੀ ਦੇ ਤੰਗ ਪਰੇਸ਼ਾਨ ਕਰਨ ਤੋਂ ਦੁਖੀ ਹੋ ਕੇ ਸੁਮਨਦੀਪ ਕੌਰ, ਦੱਸਿਆ ਜਾ ਰਿਹਾ ਹੈ ਕਿ ਬੀਤੇ ਦਿਨੀ ਘਰੋਂ ਚਲੇ ਗਈ ਸੀ। ਸੁਮਨਦੀਪ ਕੌਰ ਨੇ ਨਹਿਰ 'ਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਦਿੱਤੀ। ਕੁੜੀ ਦੇ ਪਿਓ ਜਸਪਾਲ ਸਿੰਘ ਦੇ ਬਿਆਨਾਂ ਤੇ ਬਿਕਰਮਜੀਤ ਸਿੰਘ ਅਤੇ ਉਸ ਦੀ ਪਤਨੀ ਪਿੰਕੀ ਦੇ ਖਿਲਾਫ ਮਾਮਲਾ ਦਰਜ ਕਰਕੇ ਬਿਕਰਮਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਦਕਿ ਉਸ ਦੀ ਪਤਨੀ ਪਿੰਕੀ ਹਜੇ ਫਰਾਰ ਦੱਸੀ ਜਾ ਰਹੀ ਹੈ।
ਇੱਕ ਮੂਲੇਪੁਰ ਥਾਣੇ 'ਚ ਇਨਫੋਰਮੇਸ਼ਨ ਆਈ ਸੀ, ਜਸਪਾਲ ਸਿੰਘ ਹੋਣੀ ਸੀਗੇ ਨਲੀਨਾ ਖੁਰਦ ਪਿੰਡ ਦੇ। ਇਹ ਆਏ ਸੀਗੇ ਕਿ ਉਹਨਾਂ ਦੀ ਬੇਟੀ ਸੁਮਨਦੀਪ ਕੌਰ, ਇੱਕ ਜਿਹੜੀ 21 ਸਾਲ ਦੀ ਸੀ, ਜਿਹੜੇ ਐਮਏ ਕਰਦੇ ਸੀਗੇ ਪੰਜਾਬੀ ਯੂਨੀਵਰਸਿਟੀ ਤੋਂ ਤੇ ਹਾਕੀ ਦੇ ਪਲੇਅਰ ਵੀ ਸੀਗੇ, ਉਹ ਮਿਸਿੰਗ ਸੀਗੇ। ਅਸੀਂ ਉਸ ਦਿਨ ਫਿਰ ਇੱਕ ਮਿਸਿੰਗ ਰਿਪੋਰਟ ਫਾਈਲ ਕਰਤੀ ਸੀ। ਇਨ ਦਾ ਮੀਨ ਟਾਈਮ ਉਹਨਾਂ ਨੂੰ ਸ਼ਾਮ ਨੂੰ ਜਾਂ ਅਗਲੇ ਦਿਨ ਪਤਾ ਚੱਲ ਗਿਆ ਸੀ ਕਿ ਗੰਡਾ ਖੇੜੀ ਨਹਿਰ ਕੋਲ, ਗੰਡਾ ਖੇੜੀ ਪੈਂਦਾ ਪਟਿਆਲੇ 'ਚ, ਉੱਥੋਂ ਕਿਸੇ ਲੜਕੀ ਨੇ ਕਨਾਲ 'ਚ ਛਾਲ ਮਾਰੀ ਹੈ। ਉਹ ਤੋਂ ਫਿਰ ਸਾਡੀਆਂ ਟੀਮਾਂ ਵੀ ਲੱਗੀਆਂ ਸੀ, ਗੋਤਾਖੋਰਾਂ ਨਾਲ ਟਾਈ ਅਪ ਸੀਗਾ। 3-4 ਦੀ ਦਰਮਿਆਨੀ ਰਾਤ ਨੂੰ ਉੱਥੇ ਗੰਡਾ ਖੇੜੀ ਉੱਥੇ ਜਾਲ ਦੇ ਵਿੱਚ ਉਹਨਾਂ ਦੀ ਡੈੱਡ ਬੋਡੀ ਸਾਨੂੰ ਮਿਲ ਗਈ ਸੀ। ਫਿਰ ਉਹਨਾਂ ਦੇ ਫਾਦਰ ਦੇ ਸਟੇਟਮੈਂਟ ਤੇ ਹੀ ਅਸੀਂ 4 ਤਰੀਕ ਨੂੰ 306 ਦਾ ਪਰਚਾ ਦਿੱਤਾ ਸੀ, 22 ਨੰਬਰ FIR Mulepur ਥਾਣੇ 'ਚ। ਇਹ FIR ਸੀਗੀ ਜਿਹੜੀ ਲੜਕੀ ਜਿਨ੍ਹਾਂ ਦੀ ਡੈਥ ਹੋਈ ਹੈ ਉਹਦੇ ਬ੍ਰਦਰ ਤੇ ਉਹਦੇ ਭਾਬੀ ਦੇ ਖਿਲਾਫ। ਉਹ ਸੀਗਾ ਕਿ ਉਹਨਾਂ ਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸੀਗੇ ਤੇ ਉਹਨੇ ਮਤਲਬ ਪੇਰੈਂਟਸ ਨੂੰ ਵੀ ਤੇ ਲੜਕੀ ਉਹਦੇ ਮੈਂਟਲ ਦਬਾਅ 'ਚ ਆ ਕੇ ਉਹਨਾਂ ਨੇ ਸੁਸਾਈਡ ਕਰ ਲਿਆ ਸੀਗਾ। ਅਸੀਂ ਕੱਲ੍ਹ ਇਹ ਕੇਸ 'ਚ ਜਿਹੜੇ ਮੇਨ ਅਕਿਊਜ਼ਡ ਵਿਕਰਮਜੀਤ ਸਿੰਘ, ਉਹਨਾਂ ਨੂੰ ਅਸੀਂ ਅਰੈਸਟ ਕਰ ਲਿਆ ਸੀਗਾ। ਉਹਨਾਂ ਦਾ ਰਿਮਾਂਡ ਲੈ ਕੇ ਅੱਜ ਹੁਣ ਫੇਰ ਕੋਰਟ 'ਚ ਪੇਸ਼ ਕਰਨਾ ਹੈ। ਅੱਗੇ ਹਲੇ ਸਾਡੀ ਤਫਤੀਸ਼ ਜਾਰੀ ਹੈ।
ਤੇ ਉਹਨਾਂ ਦੀ ਘਰ ਵਾਲੀ ਜੀ, ਦੂਸਰੀ ਜੀ, ਭਾਬੀ ਜੀ ਲੜਕੀ ਦੀ?
ਉਹ ਹਲੇ ਭੱਜੇ ਹੋਏ ਨੇ ਜੀ। ਉਹ ਪਿੰਕੀ ਹੈ ਉਹਨਾਂ ਦਾ ਨਾਂ, ਗੁੱਜੜਾ ਖੇੜੀ ਪਿੰਡ ਹੈ ਪਟਿਆਲੇ, ਉੱਥੋਂ ਦੇ ਹੈਗੇ ਆ। ਸਾਡੀਆਂ ਟੀਮਾਂ ਲੱਗੀਆਂ ਹੋਈਆਂ, ਜਲਦੀ ਅਸੀਂ ਉਹਨਾਂ ਨੂੰ ਵੀ ਅਰੈਸਟ ਕਰ ਲਾਂਗੇ।
ਤੇ ਇਹ ਜਿਹੜੀ ਇੱਕ ਲੜਕੀ ਸੀ ਜਿਹਦੀ ਡੈਥ ਹੋਈ ਹੈ ਜੀ, ਇਹ ਹਾਕੀ ਦੀ ਕਿੱਥੇ ਕੁ ਤੱਕ ਪਲੇਅਰ ਸੀ ਖੇਡੀ ਜੀ?
ਦੱਸਦੇ ਆ, ਹਾਲੇ ਸਾਨੂੰ ਐਗਜ਼ੈਕਟ ਪੂਰੀ ਡਿਟੇਲ ਨਹੀਂ ਪਤਾ।
ਇੰਟਰਨੈਸ਼ਨਲ, ਹਾਂਜੀ।
ਜਿਵੇਂ ਉਹਨਾਂ ਦੇ ਫਾਦਰ ਦੱਸ ਰਹੇ ਸੀ ਕਿ ਪੰਜਾਬੀ ਯੂਨੀਵਰਸਿਟੀ 'ਚ ਪੜ੍ਹਦੀ ਹੈ ਬੇਟੀ। ਉੱਦਣ ਵੀ ਜਿਵੇਂ ਸਵੇਰੇ ਘਰੋਂ ਗਈ ਸੀ, ਮਤਲਬ ਕਾਲਜ ਨੂੰ ਜਾ ਰਹੀ ਸੀਗੀ ਜਿੱਦਣ ਤੋਂ ਮਿਸਿੰਗ ਸੀਗੀ। ਕਹਿੰਦੇ ਆ ਹਾਕੀ ਦੀ ਪਲੇਅਰ ਸੀਗੀ, ਬਟ ਇਹ ਗੱਲ ਹਾਲੇ ਸਾਡੇ ਕੋਲ ਪੂਰੇ ਫੈਕਟ ਨਹੀਂ ਹੈ ਕਿ ਕਿਹੜੇ ਲੈਵਲ ਤੱਕ ਖੇਡੀ ਸੀ ਬੇਟੀ।
Subscribe to One India channel and never miss an update.